ਤਾਂ ਉਧਰ ਬੀਤੀ ਰਾਤ ਅੰਮ੍ਰਿਤਸਰ ਦੇ ਛੇਹਰਟਾ ਦੇ ਗੁਰੂ ਕੀ ਵਡਾਲੀ ਇਲਾਕੇ ਵਿੱਚ ਪੁਰਾਣੀ ਰੰਜਿਸ਼ ਦੇ ਚੱਲਦੇ ਇੱਕ ਆਟਾ ਚੱਕੀ ਉੱਤੇ ਗੋਲੀਆਂ ਚਲਾਉਣ ਦੀ ਘਟਨਾ ਸਾਹਮਣੇ ਆਈ ਹੈ। ਹਾਲਾਂਕਿ ਦੁਕਾਨ ਬੰਦ ਹੋਣ ਕਾਰਨ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਦੁਕਾਨਦਾਰ ਦਾ ਕਹਿਣਾ ਹੈ ਕਿ ਕੁਝ ਸਮਾਂ ਪਹਿਲਾਂ ਉਸ ਦਾ ਕਿਸੇ ਦੇ ਨਾਲ ਲੜਾਈ ਝਗੜਾ ਹੋਇਆ ਸੀ, ਪਰ ਬਾਅਦ ਦੇ ਵਿੱਚ ਉਸ ਦੀ ਦੁਕਾਨ ਉੱਤੇ ਗੋਲੀਬਾਰੀ ਕੀਤੀ ਗਈ ਹੈ।
ਮੇਰਾ ਨਾਮ ਮੇਜਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਭਾਜੀ?
ਗੁਰੂ ਕੀ ਵਡਾਲੀ ਜੀ।
ਤੇ ਆਪਣੀ ਦੁਕਾਨ ਦਾ ਕੀ ਨਾਂ ਜੀ?
ਗਿੱਲ ਆਟਾ ਚੱਕੀ ਹੈ ਜੀ।
ਤੇ ਕੀ ਮਾਮਲਾ ਕੀ ਹੋਇਆ ਭਾਜੀ?
ਸਰ, ਅਸੀਂ ਦੁਕਾਨ ਬੰਦ ਕਰਕੇ ਗਏ ਹਾਂ ਜੀ 8 ਵਜੇ।
ਅੱਛਾ ਜੀ।
ਤੇ 9:30 ਵਜੇ ਦੇ ਕਰੀਬ ਇਹਨਾਂ ਨੇ ਗੋਲੀਆਂ ਮਾਰੀਆਂ ਸ਼ਟਰ ਦੇ ਵਿੱਚ ਲਿਆ ਕੇ ਜੀ।
ਕਿਹਨਾਂ ਵੱਲੋਂ ਕੀਤਾ ਗਿਆ ਜੀ ਹਮਲਾ?
ਇਹ ਜਗਰੂਪ ਸਿੰਘ ਨੇ ਜੀ।
ਠੀਕ ਹੈ ਜੀ, ਉਹ ਕਿੱਥੇ ਰਹਿੰਦੇ ਨੇ ਜੀ?
ਉਹ ਵੀ ਗੁਰੂ ਕੀ ਵਡਾਲੀ ਰਹਿੰਦੇ ਜੀ।
ਤੇ ਕੀ ਕਿਉਂ ਮਾਰ ਕੇ ਗਏ, ਕੀ ਵਜ੍ਹਾ ਕੀ ਹੈ ਜੀ?
ਕੋਈ ਵਜ੍ਹਾ ਨਹੀਂ ਜੀ, ਸਾਡੀ ਕੋਈ ਉਹਨਾਂ ਨਾਲ ਝਗੜਾ ਨਹੀਂ, ਮਾੜਾ ਜਿਹਾ ਪਿੱਛੇ ਜੇ ਹੋਇਆ ਸੀ ਤੇ ਬਾਅਦ 'ਚ ਰਾਜੀਨਾਮਾ ਹੋ ਗਿਆ, ਕੋਈ ਗੱਲ ਹੀ ਨਹੀਂ ਸਾਡੀ ਜੀ।
ਹੂੰ। ਤੇ ਮਤਲਬ ਲੱਗਦਾ ਕਿ ਉਹ ਉਸੀ ਜਿਹੜੀ ਪੁਰਾਣੀ ਜਿਹੜੀ ਹੋਈ ਹੈ ਲੜਾਈ ਹੈ,
ਹਾਂਜੀ ਹਾਂਜੀ, ਬਿਲਕੁਲ ਉਹਨੇ ਮਾਰੀਆਂ ਜੀ, ਸਾਨੂੰ ਪਤਾ।
ਉਸੇ ਦੀ ਜਿਹੜੀ ਖੁੰਦਕ ਰੱਖੀ ਗਈ ਹੈ।
ਬਿਲਕੁਲ ਜੀ।
ਤੇ ਕੋਈ ਸੀਸੀਟੀਵੀ ਵੀ ਆਈ ਹੈ ਸਾਹਮਣੇ ਜੀ?
ਹਾਂਜੀ, ਕੈਮਰੇ 'ਚ ਗੱਡੀਆਂ ਦੋ ਇਹਨਾਂ ਕੋਲ, ਇੱਕ ਬਰੀਜਾ ਗੱਡੀ ਤੇ ਇੱਕ ਫੋਰਚੂਨਰ ਆ ਵਿੱਚ ਘੁੰਮਣ ਡੀਆਂ ਜੀ, ਦੋਵੇਂ ਗੱਡੀਆਂ 'ਚ ਹੈ।
ਠੀਕ।
ਪਤਾ ਨਹੀਂ ਕਿੰਨੇ ਆਣੇ, ਸਾਨੂੰ ਇਹ ਨਹੀਂ ਪਤਾ।
ਤੇ ਕਿੱਥੇ ਕਿੱਥੇ ਗੋਲੀਆਂ ਮਾਰੀਆਂ ਨੇ ਜੀ?
ਬਸ ਸ਼ਟਰ ਬੰਦ ਸੀ ਜੀ, ਸ਼ੀਸ਼ੇ ਦੇ ਵਿੱਚ ਸ਼ਟਰ ਦੇ ਵਿੱਚ ਮਾਰ ਕੇ ਗਏ ਗੋਲੀਆਂ ਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਜੀ?
ਸਾਨੂੰ ਸਵੇਰੇ ਪਤਾ ਲੱਗਾ ਜੀ।
ਤੇ ਆ ਕੇ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ?
ਜਦੋਂ ਦੁਕਾਨ ਖੋਲ੍ਹੀ ਆ ਨਾ ਜੀ।
ਹਾਂਜੀ।
ਹਾਂਜੀ।
ਦੁਕਾਨ ਖੋਲ੍ਹੀ ਉਦੋਂ ਪਤਾ ਲੱਗਾ ਤੁਹਾਨੂੰ?
ਹਾਂਜੀ, ਉਦੋਂ ਪਤਾ ਲੱਗਾ ਜੀ ਸ਼ੀਸ਼ਾ ਟੁੱਟਾ।
ਤੇ ਤੁਸੀਂ ਸ਼ੋਰ ਹੈਗੇ ਜੀ ਉਹਨਾਂ ਵੱਲੋਂ ਹੀ ਇਹ ਸਾਰਾ ਕੰਮ?
ਬਿਲਕੁਲ ਸ਼ੋਰ ਹੈ ਜੀ।
ਠੀਕ ਹੈ, ਕੋਈ ਗਵਾਹ ਵੀ ਵਗੈਰਾ ਵੀ ਹੈਗੇ ਨੇ ਜੀ?
ਹਾਂਜੀ, ਗਵਾਹ ਵੀ ਹੈਗਾ ਜੀ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਸਵੇਰੇ ਮੁਖਤਾਰ ਸਿੰਘ ਆਏ ਸੀ ASI, ਤੇ ਉਹ ਮੌਕਾ ਵੇਖ ਕੇ ਗਏ ਸੀ।
ਅੱਛਾ। ਹੂੰ।
ਬਾਅਦ 'ਚ ਉਹਨਾਂ ਨੇ ਆਖਿਆ ਵੀ ਮੁਲਾਜ਼ਮ ਆਉਂਦੇ ਤੁਹਾਡੇ।
ਤੇ ਹਜੇ ਤੱਕ ਆਇਆ ਕੋਈ ਪੁਲਿਸ ਮੁਲਾਜ਼ਮ?
ਹਾਲੇ ਤੱਕ ਕੋਈ ਨਹੀਂ ਆਇਆ ਜੀ।
ਠੀਕ ਹੈ, ਤਾਂ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਨਸਾਫ ਜੀ, ਸਾਨੂੰ ਦੱਸੋ ਤੁਹਾਡਾ ਕਸੂਰ ਕੀ ਹੈ ਜੀ, ਕਿਹੜੀ ਗੱਲੋਂ ਮਾਰੀਆਂ ਇਹਨਾਂ।
ਬ੍ਰਦਰ, ਇਹਨਾਂ ਨੇ ਕੋਈ ਕੰਪਲੇਂਟ ਪਾਈ ਹੈ ਜੀ। ਅਸੀਂ ਕੰਪਲੇਂਟ ਨੂੰ ਜਿੰਨੇ ਸ਼ਾਰਟ 'ਚ ਹੋਵੇ ਕਵਰ ਕਰਨਾ ਹੁੰਦਾ।
ਹੂੰ।
ਬਾਕੀ ਜਿਹੜੀ ਬਣਦੀ ਕਾਰਵਾਈ ਲਈ ਆ, ਉਹ ਮੁਨਸ਼ੀ ਨੂੰ ਇਹ ਨੋਟ ਕਰਾਇਆ, ਡਿਊਟੀ ਅਫਸਰ ਆ ਰਹੇ ਆ ਜੀ।
ਠੀਕ ਹੈ।
ਜੋ ਵੀ ਵੈਰੀਫਾਈ 'ਚ ਸਾਹਮਣੇ ਆਏਗਾ, ਤੁਹਾਡੇ ਕਲੀਅਰ ਕਰ ਦਿੱਤਾ ਜਾਏਗਾ।
ਸਰ, ਕਹਿ ਰਹੇ ਕਿ ਗੋਲੀਆਂ ਚੱਲੀਆਂ ਨੇ ਕੋਈ ਜੀ?
ਨਹੀਂ।